ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 18, ਪਹਿਲਾ ਹਿੱਸਾ। ਮੈਂ ਏਜੰਟ ਨੂੰ ਇੱਕ ਵਾਰ ਤਾਂ ਆਪ ਹੀ ਮਿਲ ਆਇਆ ਸਾਂ, ਦੂਜੀ ਵਾਰ ਬਾਪੂ ਨੂੰ ਨਾਲ ਲੈ ਕੇ ਏਜੰਟ ਨਾਲ ਪੱਕੀਆਂ ਠੱਕੀਆਂ ਲਾ ਕੇ ਆਇਆ। ਬਾਪੂ ਇੱਕ ਵਾਰ ਮੁੜ ਤੋਂ ਕੌੜਾ ਘੁੱਟ ਭਰ ਕੇ ਮੈਨੂੰ ਬਾਹਰ ਤੋਰਨ ਲਈ ਥੱਬੇ ਰੁਪਇਆਂ ਦੇ ਇਕੱਠੇ ਕਰਨ ਲੱਗਾ। ਇਸ ਵਾਰ ਤਾਂ ਮੇਰੀ ਮਾਂ ਨੇ ਵੀ ਪੂਰੀ ਦਲੇਰੀ ਵਿਖਾਈ, ਆਪਣਾ ਕਾਲਜਾ ਪੱਥਰ ਦਾ ਕਰਕੇ। ਬੀਬੀ ਦੇ ਚਿਹਰੇ ਦੀ ਰੌਣਕ ਵੇਖ ਮੈਂ ਪੁੱਛ ਬੈਠਾ, ਬੀਬੀ, ਮੇਰੇ ਬਾਹਰ ਜਾਣ ਦੇ ਨਾਂ ਤੇ ਇਸ ਵਾਰ ਨਾ ਤਾਂ ਤੇਰੀਆਂ ਅੱਖਾਂ ਡੁੱਲਦੀਆਂ ਤੇ ਨਾ ਹੀ ਤੇਰੇ ਕਾਲਜੇ ਦਾ ਰੁੱਗ ਭਰ ਹੁੰਦਾ। ਸਗੋਂ ਤੂੰ ਤਾਂ ਅਰਦਾਸਾਂ ਕਰਦੀ ਨਹੀਂ ਥੱਕਦੀ ਕਿ ਕਦੋਂ ਤੇਰਾ ਪੁੱਤ ਛੇਤੀ ਤੋਂ ਛੇਤੀ ਦੂਸਰੀ ਧਰਤੀ ਤੇ ਜਾ ਪੈਰ ਧਰੇ। ਬੀਬੀ ਨੇ ਮੇਰੇ ਚਿਹਰੇ ਵੱਲ ਨੀਝ ਨਾਲ ਤੱਕਦੀ ਹੋਈ ਨੇ ਹੌਂਕਾ ਭਰਿਆ ਤੇ ਫੇਰ ਫਿੱਕਾ ਜਿਹਾ ਮੁਸਕਰਾ ਪਈ। ਮੈਂ ਬੀਬੀ ਦੇ ਅਗਲੇ ਬੋਲਾਂ ਨੂੰ ਉਡੀਕ ਰਿਹਾ ਸਾਂ ਤੇ ਬੀਬੀ ਆਖਣ ਲੱਗੀ, ਪੁੱਤ, ਮੈਂ ਤੈਨੂੰ ਉੱਥੇ ਭੇਜਣ ਲੱਗੀ ਹਾਂ ਜਿੱਥੋਂ ਤੇਰੇ ਮੁੜ ਪਰਤਣ ਦੀਆਂ ਉਡੀਕਾਂ ਬੰਨ੍ਹ ਸਕਾਂ। ਇੱਥੇ ਤਾਂ ਘੁੱਗੀਆਂ ਮਗਰ ਬਾਜ਼ ਪਏ ਹੋਏ ਨੇ, ਜਿਨ੍ਹਾਂ ਦੇ ਮੂੰਹਾਂ ਨੂੰ ਲੱਗਿਆ ਮਾਸ ਪਤਾ ਨਹੀਂ ਕਿੰਨੇ ਘਰਾਂ ਦੇ ਜਾਇਆਂ ਨੂੰ ਖਾ ਗਿਆ। ਤੂੰ ਸਾਥੋਂ ਦੂਰ ਸਹੀ, ਤੇਰੇ ਵੱਲੋਂ ਆਉਂਦੇ ਸੁੱਖ ਸੁਨੇਹਿਆਂ ਨੇ ਸਾਡੇ ਜਿਗਰੇ ਠਾਰ ਹੀ ਰੱਖਣੇ ਆ। ਹੋਰ ਭਲਾ ਸਾਨੂੰ ਕੀ ਚਾਹੀਦਾ ਪੁੱਤਰਾ। ਮੈਂ ਔਖਿਆਂ ਸੌਖਿਆਂ ਦੁਬਈ ਚਲੇ ਤਾਂ ਗਿਆ, ਪਰ ਏਜੰਟ ਨੇ ਕੀਤੀ ਮੇਰੇ ਨਾਲ ਬਹੁਤ ਮਾੜੀ। ਜਿਸ ਕੰਪਨੀ ਦੀਆਂ ਸਿਫਤਾਂ ਉਹ ਹੁੱਬ ਹੁੱਬ ਕੇ ਕਰਦਾ ਨਹੀਂ ਸੀ ਥੱਕਦਾ, ਉਹਨੇ ਚੰਗੇ ਵੱਟ ਕੱਢੇ। ਕੰਮ ਇੰਨਾ ਔਖਾ ਭਾਰੀ ਕਿ ਬੰਦਾ ਸਵੇਰ ਤੋਂ ਰਾਤ ਤੱਕ ਥੱਕਿਆ ਟੁੱਟਿਆ ਜਦੋਂ ਆਪਣੇ ਕਮਰੇ ਵਿੱਚ ਪੁੱਜਦਾ ਤਾਂ ਸਿੱਧਾ ਆਪਣੇ ਬਿਸਤਰੇ ਤੇ ਡਿੱਗਣ ਦੀ ਕਰਦਾ। ਢਿੱਡ ਦੀ ਭੁੱਖ ਵੀ ਮੂੰਹ ਮੋੜ ਜਾਂਦੀ। ਮੈਂ ਕਦੇ ਵੀ ਐਨੇ ਬੋਝਲ ਕੰਮ ਨੂੰ ਹੱਥ ਨਹੀਂ ਸੀ ਪਾਇਆ, ਪਰ ਹੁਣ ਮਜਬੂਰੀ ਸੀ, ਹੋਰ ਕਰ ਵੀ ਕੀ ਸਕਦਾ ਸੀ। ਕਈ ਵਾਰ ਮਨ ਵਿੱਚ ਆਉਂਦਾ ਸਭ ਕੁਝ ਛੱਡ ਕੇ ਭੱਜ ਜਾਵਾਂ ਇੱਥੋਂ। ਫਿਰ ਸੋਚਦਾ ਭੱਜ ਕੇ ਜਾਣਾ ਵੀ ਕਿੱਥੇ ਸੀ। ਪਾਸਪੋਰਟ ਵੀ ਕੋਲ ਨਹੀਂ ਸੀ, ਉਹ ਕੰਪਨੀ ਕੋਲ ਜਮ੍ਹਾਂ ਸੀ 2 ਸਾਲਾਂ ਲਈ। 2 ਸਾਲ ਦੇ ਵਰਕ ਪਰਮਿਟ ਤੋਂ ਬਾਅਦ ਹੀ ਮਿਲਣਾ ਸੀ। ਮੈਂ ਰੋ ਰੋ ਕੇ ਬਾਪੂ ਨੂੰ ਫੋਨ ਕਰਦਾ, ਬਾਪੂ ਮੈਨੂੰ ਸੱਦ ਲੈ ਵਾਪਸ, ਤੇਰੇ ਪੁੱਤ ਤੋਂ ਨਹੀਂ ਰਹਿ ਹੁੰਦਾ ਇੱਥੇ। ਇੱਥੇ ਤਾਂ ਸਵੇਰ ਤੋਂ ਸ਼ਾਮ ਤੱਕ ਪਿੱਠ ਸਿੱਧੀ ਨਹੀਂ ਹੁੰਦੀ, ਮੈਨੂੰ ਕਿੱਥੇ ਫਸਾ ਦਿੱਤਾ ਏਜੰਟ ਨੇ। ਬਾਪੂ ਵਿਚਾਰਾ ਵੀ ਠੱਗਿਆ ਹੋਇਆ ਮਹਿਸੂਸ ਕਰਨ ਲੱਗਿਆ। ਬੀਬੀ ਤੋਂ ਮੇਰੀ ਹਾਲਤ ਦਾ ਓਹਲਾ ਹੀ ਰੱਖਿਆ ਬਾਪੂ ਨੇ। ਉਹ ਵਿਚਾਰੀ ਤਾਂ ਖੁਸ਼ ਹੁੰਦੀ ਸੋਚ ਕੇ ਕਿ ਮੇਰਾ ਪੁੱਤ ਇਸ ਧਰਤੀ ਤੋਂ ਦੂਰ ਸਹੀ ਸਲਾਮਤ ਜ਼ਿੰਦਗੀ ਜਿਉਂ ਰਿਹਾ। ਉਸ ਕਮਲੀ ਨੂੰ ਕੀ ਪਤਾ ਸੀ ਕਿ ਮੈਂ ਜ਼ਿੰਦਗੀ ਜਿਉਣੀ ਭੁੱਲ ਕੇ ਸਮਾਂ ਕੱਟ ਰਿਹਾ। ਮੈਨੂੰ ਨਾ ਚੱਜ ਨਾਲ ਨੀਂਦ ਆਉਂਦੀ ਤੇ ਨਾ ਹੀ ਮੈਂ ਚੱਜ ਨਾਲ ਪੂਰਾ ਢਿੱਡ ਭਰ ਕੇ ਵੇਖਿਆ ਸੀ ਜਦੋਂ ਦਾ ਇੱਥੇ ਆਇਆ ਸਾਂ। ਮੇਰੇ ਹੱਥਾਂ ਤੇ ਅਟਣ ਪੈ ਗਏ। ਸੱਚਮੁੱਚ ਰੋਟੀ ਕਮਾਉਣੀ ਬਹੁਤ ਔਖੀ। ਇਸ ਗੱਲ ਦਾ ਅਹਿਸਾਸ ਮੈਨੂੰ ਹੁਣ ਹੋਇਆ ਬੇਗਾਨੀ ਧਰਤੀ ਤੇ ਧੱਕੇ ਖਾ ਕੇ। ਬਾਪੂ ਨੇ ਇੱਕ ਦੋ ਵਾਰ ਏਜੰਟ ਨੂੰ ਉਲਾਂਭਾ ਵੀ ਦਿੱਤਾ, ਪਰ ਮਰੇ ਤੇ ਮੁੱਕਰੇ ਬਾਰੇ ਬੰਦਾ ਕੀ ਆਖੇ। ਬਾਪੂ ਕਹਿੰਦਾ, ਉਹ ਤਾਂ ਸੱਚਾ ਹੁੰਦਾ ਕਿ ਮੈਂ ਤਾਂ ਸਾਰਾ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜਾਨ ਮਾਰ ਕੇ ਕੰਮ ਕਰਨ ਵਾਲਾ ਕੰਮ ਹੈ। ਤੁਸੀਂ ਆਪ ਹੀ ਹਾਮੀ ਭਰੀ ਸੀ ਕਿ ਮੁੰਡੇ ਨੇ ਕਰ ਲੈਣਾ। ਮੈਂ ਨਾ ਤਾਂ ਤੁਹਾਨੂੰ ਕੁਝ ਝੂਠ ਬੋਲਿਆ, ਨਾ ਕੋਈ ਤੁਹਾਡੇ ਨਾਲ ਧੱਕਾ ਕੀਤਾ। ਮੇਰਾ ਤਾਂ ਕੰਮ ਹੈ। ਤੁਹਾਨੂੰ ਵੀ ਪਤਾ ਦੁਬਈ ਵਰਗੇ ਦੇਸ਼ਾਂ 'ਚ ਆਮ ਬੰਦਾ ਕੰਮ ਕਰਨ ਹੀ ਜਾਂਦਾ, ਕੋਈ ਸੈਰ ਸਪਾਟਾ ਕਰਨ ਤਾਂ ਨਹੀਂ ਜਾਂਦਾ। ਫਿਰ ਕੰਮ 'ਚ ਮਿਹਣਾ ਕਾਹਦਾ? ਇੰਨੇ ਮੁੰਡੇ ਭੇਜੀਦੇ ਆ, ਅੱਜ ਤੱਕ ਤਾਂ ਕਿਸੇ ਨੇ ਚੂੰ ਨਹੀਂ ਕੀਤੀ, ਸਗੋਂ ਮੇਰੀ ਇੰਨੀ ਇੱਜ਼ਤ ਕਰਦੇ ਆ। ਅਜਿਹੇ ਮਾੜੇ ਵਕਤ ਬਾਪੂ ਨੂੰ ਆਪਣੇ ਮਿੱਤਰ ਗੁਰਨਾਮ ਦੀ ਯਾਦ ਆਈ ਤੇ ਉਹਨੇ ਗੁਰਨਾਮ ਦੇ ਘਰਦਿਆਂ ਤੋਂ ਉਹਦਾ ਫੋਨ ਨੰਬਰ ਲੈ ਮੈਨੂੰ ਉਸ ਨਰਕ ਚੋਂ ਕੱਢਣ ਲਈ ਉਹਦਾ ਤਰਲਾ ਕੀਤਾ। ਬਾਪੂ ਦੀ ਗੁਰਨਾਮ ਚਾਚੇ ਨਾਲ ਕਦੇ ਬਹੁਤ ਬਣਦੀ ਸੀ। ਹੁਣ ਵੀ ਚਿੱਠੀ ਪੱਤਰ ਰਾਹੀਂ ਉਹ ਆਪਸ ਵਿੱਚ ਇੱਕ ਦੂਜੇ ਦੀ ਵਰੇ ਛਮਾਹੀ ਮਗਰੋਂ ਖਬਰਸਾਰ ਲੈਂਦੇ ਰਹਿੰਦੇ। ਗੁਰਨਾਮ ਚਾਚੇ ਦਾ ਇੱਧਰ ਸੋਹਣਾ ਕੰਮਕਾਰ ਸੀ। ਉਹ 70 ਦੇ ਦਸ਼ਕ ਤੋਂ ਇੱਥੇ ਆ ਵਸਿਆ ਸੀ। ਪਹਿਲਾਂ ਆਪ ਆਇਆ ਜਵਾਨੀ ਵਿੱਚ ਤੇ ਛੇਤੀ ਹੀ ਵਾਪਸ ਆ ਵਿਆਹ ਤੋਂ ਬਾਅਦ ਆਪਣੀ ਘਰਵਾਲੀ ਨੂੰ ਵੀ ਨਾਲ ਹੀ ਲੈ ਆਇਆ। ਦੁਬਈ ਵਿੱਚ ਜੀਆਂ ਦੇ ਵਾਧੇ ਨਾਲ ਪਰਿਵਾਰ ਸੋਹਣਾ ਵਧਿਆ ਫੁੱਲਿਆ। ਜਦੋਂ ਕਦੇ ਸਾਲਾਂ ਬਾਅਦ ਉਹਨਾਂ ਦਾ ਪਿੰਡ ਗੇੜਾ ਵੱਜਦਾ ਤਾਂ ਸਾਡੇ ਘਰ ਵੀ ਰੌਣਕ ਲੱਗੀ ਰਹਿੰਦੀ, ਕਿਉਂਕਿ ਸਾਰੇ ਜੀਆਂ ਦੀ ਸਾਡੇ ਜੀਆਂ ਨਾਲ ਸੋਹਣੀ ਰਾਸ ਰਲਦੀ। ਜਦੋਂ ਬਾਪੂ ਨੇ ਗੁਰਨਾਮ ਚਾਚੇ ਨੂੰ ਮੇਰੇ ਬਾਰੇ ਦੱਸਿਆ ਤਾਂ ਚਾਚਾ ਮੈਨੂੰ ਮਿਲਣ 2-4 ਵਾਰ ਮੇਰੀ ਕੰਪਨੀ 'ਚ ਆਇਆ। ਉਹਨੇ ਕੰਪਨੀ ਦੇ ਕਿਸੇ ਅਧਿਕਾਰੀ ਨਾਲ ਮਿਲ ਕੇ ਪਤਾ ਨਹੀਂ ਕਿਵੇਂ ਅੱਟੀ ਸੱਟੀ ਲਾ ਕੇ ਕਿਹੜਾ ਚੱਕਰ ਚਲਾਇਆ ਕਿ ਮੈਨੂੰ ਉੱਥੋਂ ਕੱਢਣ ਵਿੱਚ ਸਫਲ ਹੋ ਗਿਆ। ਸਾਰਿਆਂ ਨੇ ਸੁੱਖ ਦਾ ਸਾਹ ਲਿਆ। ਮੇਰਾ ਪਾਸਪੋਰਟ ਵੀ ਛੇਤੀ ਹੀ ਮੇਰੇ ਹੱਥਾਂ ਵਿੱਚ ਸੀ। ਥੋੜ੍ਹੇ ਦਿਨ ਆਪਣੇ ਕੋਲ ਮੇਰੀ ਚੰਗੀ ਆਓ ਭਗਤ ਕਰਨ ਤੋਂ ਬਾਅਦ ਚਾਚੇ ਨੇ ਮੈਨੂੰ ਆਪਣੇ ਕਿਸੇ ਚੰਗੇ ਜਾਣਕਾਰ ਬੰਦੇ ਕੋਲ ਰਖਵਾ ਦਿੱਤਾ। ਗੁਰਨਾਮ ਚਾਚੇ ਦੇ 3-4 ਟਰਾਲਿਆਂ ਨੇ ਉੱਥੇ ਉਹਦਾ ਕੰਮ ਚੰਗਾ ਰੋੜ੍ਹਿਆ ਹੋਇਆ ਸੀ। ਉਹਦੀ ਕਈ ਸਾਲਾਂ ਦੀ ਘਾਲਣਾ ਨੇ ਉਹਦਾ ਚੰਗਾ ਨਾਂ ਥਾਂ ਬਣਾਇਆ ਹੋਇਆ। ਮੇਰਾ ਵੀ ਛੇਤੀ ਹੀ ਟਰਾਲੇ ਤੇ ਹੱਥ ਖੁੱਲ੍ਹ ਗਿਆ ਤੇ ਗੁਰਨਾਮ ਚਾਚੇ ਦੀ ਭੱਜ ਦੌੜ ਨਾਲ ਮੇਰਾ ਡਰਾਈਵਿੰਗ ਲਾਇਸੈਂਸ ਬਣਨ ਨੂੰ ਵੀ ਬਹੁਤੀ ਦੇਰ ਨਾ ਲੱਗੀ। ਮੈਂ ਚਾਈਂ ਚਾਈਂ ਬਾਪੂ ਨੂੰ ਫੋਨ ਕਰਦਾ, ਬਾਪੂ ਹੁਣ ਤੇਰਾ ਪੁੱਤ ਢਿੱਡ ਭਰ ਕੇ ਰੋਟੀ ਖਾਣ ਲੱਗਿਆ, ਹੁਣ ਤੂੰ ਫਿਕਰ ਨਾ ਕਰ, ਤੇਰੇ ਸਾਰੇ ਕਰਜ਼ੇ ਲਾਹ ਦੇਣੇ ਆ ਤੇਰੇ ਪੁੱਤ ਨੇ। ਨਾਲੇ ਬੀਬੀ ਦਾ ਖਿਆਲ ਰੱਖੀਂ, ਊਈਂ ਨਾ ਮਾੜੀ ਮਾੜੀ ਗੱਲ ਤੇ ਮੇਰੀ ਬੀਬੀ ਨਾਲ ਲੜਿਆ ਕਰ, ਛੇਤੀ ਦੁਕਾਨ ਵਧਾ ਕੇ ਟਾਈਮ ਤੇ ਘਰ ਜਾਇਆ ਕਰ। ਬਾਪੂ ਮੇਰੀਆਂ ਗੱਲਾਂ ਸੁਣ ਹੱਸਦਾ ਹੋਇਆ ਆਖਣ ਲੱਗਦਾ, ਆਹੋ ਹੁਣ ਤੂੰ ਮੱਤਾ ਦੇਣ ਜੋਗਾ ਹੋ ਗਿਆ, ਨਾਲੇ ਮੈਂ ਕਾਹਨੂੰ ਲੜਨਾ ਤੇਰੀ ਮਾਂ ਨਾਲ, ਉਹੀ ਮੈਨੂੰ ਟਿਕਣ ਨਹੀਂ ਦਿੰਦੀ, ਜੇ ਘਰ ਆਵਾਂ ਤਾਂ ਮੇਰੇ ਮਗਰ ਹੀ ਪਈ ਰਹਿੰਦੀ ਆ। ਲੈ ਬਾਪੂ ਤੂੰ ਨਹਾਉਂਦਾ ਨਹੀਂ ਹੋਣਾ ਟਾਈਮ ਸਿਰ, ਨਾ ਛੇਤੀ ਛੇਤੀ ਕੱਪੜੇ ਬਦਲਦਾ ਹੋਣਾ ਅੱਗੇ ਵਾਂਗੂ। ਆਹੋ ਤੁਸੀਂ ਦੋਵੇਂ ਇੱਕੋ ਜਿਹੇ। ਨਾ ਮੈਂ ਨਹਾ ਧੋ ਕੇ ਕਿਸੇ ਦਫ਼ਤਰ ਜਾਣਾ ਹੁੰਦਾ, ਕੱਪੜਿਆਂ ਨੂੰ ਤਾਂ ਤੇਰੀ ਮਾਂ ਰੌਲਾ ਪਾਉਂਦੀ ਰਹਿੰਦੀ ਹੈ, ਮੈਨੂੰ ਪਤਾ ਦੁਕਾਨ 'ਤੇ ਕੰਮ ਕਰਦਿਆਂ ਤੇਲ ਨਾਲ ਹੀ ਲਿਬੜਨਾ ਹੁੰਦਾ। ਉਹ ਬਾਪੂ ਤੇਰਾ ਫਿਕਰ ਕਰਦੀ ਹੈ ਬੀਬੀ, ਤਾਂ ਤੈਨੂੰ ਰੋਜ਼ ਕੱਪੜੇ ਬਦਲਣ ਨੂੰ ਕਹਿੰਦੀ ਆ। ਆਹੋ, ਬਹੁਤਾ ਫਿਕਰ ਕਰਦੀ ਆ, ਮੈਨੂੰ ਪਤਾ ਉਹਦੇ ਫਿਕਰਾਂ ਦਾ। ਹੋਰ ਕੀ, ਬੀਬੀ ਚਾਹੁੰਦੀ ਆ ਮੇਰਾ ਮਾਹੀਆ ਸੋਹਣਾ ਬਣ ਠਣ ਕੇ ਰਹੇ। ਆ ਦੇਖ ਕਿੱਦਾਂ ਸੰਗ ਲਾਤੀ ਬਾਹਰ ਜਾ ਕੇ। ਬਾਪੂ ਖਿੜਖੜਾ ਕੇ ਹੱਸ ਪਿਆ। ਮੈਂ ਹੁਣ ਘਰ ਵੀ ਸੋਹਣੇ ਬੱਝਵੇਂ ਰੁਪਏ ਘੱਲਣ ਲੱਗਿਆ। ਹੁਣ ਬੀਬੀ ਬਾਪੂ ਦੋਵੇਂ ਗੁਰਨਾਮ ਚਾਚੇ ਨੂੰ ਸੌ ਸੌ ਅਸੀਸਾਂ ਦਿੰਦੇ। ਆਪਣੀ ਜ਼ਿੰਦਗੀ ਦੇ ਇਹਨਾਂ ਚੰਗੇ ਦਿਨਾਂ ਵਿੱਚ ਮੁੜ ਕਿਰਨਜੀਤ ਦਾ ਚੇਤੇ ਆਉਣਾ ਸੁਭਾਵਿਕ ਹੀ ਸੀ। ਸੱਚ ਹੀ ਕਹਿੰਦੇ ਆ, ਜਿਹੜਾ ਬੰਦਾ ਕਿਸੇ ਦੀ ਰੂਹ ਵਿੱਚ ਰਚ ਮਿਚ ਜਾਵੇ ਉਹ ਦੁੱਖ ਵਿੱਚ ਤਾਂ ਯਾਦ ਆਉਂਦਾ ਹੈ, ਪਰ ਸੁੱਖ ਵਿੱਚ ਵੀ ਘੱਟ ਚੇਤੇ ਨਹੀਂ ਆਉਂਦਾ। ਕਈ ਵਾਰ ਮੇਰੇ ਮਨ ਵਿੱਚ ਵਿਚਾਰਾਂ ਦਾ ਯੁੱਧ ਛਿੜਿਆ ਰਹਿੰਦਾ। ਮੈਂ ਸੋਚਦਾ, ਜ਼ਿੰਦਗੀ ਵਿੱਚ ਪਹਿਲੀ ਵਾਰ ਕਿਸੇ ਕੁੜੀ ਨੂੰ ਇੰਨਾ ਪਿਆਰ ਕੀਤਾ ਸੀ, ਉਹਦੇ ਵੱਲ ਮੇਰੀ ਰੂਹ ਖਿੱਚੀ ਗਈ ਸੀ, ਪਰ ਮੈਨੂੰ ਉਹਦੀ ਵਫਾ ਕਿਉਂ ਨਾ ਰਾਸ ਆਈ। ਫਿਰ ਆਪੇ ਆਪਣੇ ਆਪ ਨੂੰ ਸਮਝਾਉਂਦਾ, ਮੂਰਖਾ, ਉਹਨੇ ਮੇਰੇ ਕੋਲ ਕਦੋਂ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਸੀ? ਅਸੀਂ ਕਿਹੜੇ ਕੌਲ ਕਰਾਰ ਕੀਤੇ? ਇੱਥੇ ਵਫਾ ਜਾਂ ਬੇਵਫਾਈ ਦੇ ਕੀ ਅਰਥ ਰਹਿ ਜਾਂਦੇ? ਜਦੋਂ ਉਹਨੇ ਮੈਨੂੰ ਕਦੇ ਪਿਆਰ ਹੀ ਨਹੀਂ ਕੀਤਾ, ਮੈਂ ਕਿਉਂ ਸੋਚਾਂ ਉਹਦੇ ਬਾਰੇ, ਜਿਹੜੀ ਨਾ ਕਦੇ ਪਹਿਲਾਂ ਮੇਰੀ ਸੀ ਤੇ ਨਾ ਹੁਣ ਕਦੇ ਹੋ ਸਕਦੀ। ਮੈਂ ਆਪਣੇ ਮਨ ਨੂੰ ਬਹੁਤ ਪਰਚਾਉਣ ਦੀ ਕੋਸ਼ਿਸ਼ ਕਰਦਾ, ਪਰ ਘੜੀ ਕੁ ਹੀ ਅਸਰ ਹੁੰਦਾ। ਟਰਾਲੇ ਦਾ ਲਾਇਸੈਂਸ ਬਣਨ ਤੋਂ ਬਾਅਦ ਮੈਨੂੰ ਤਾਰੀ ਡਰਾਈਵਰ ਨਾਲ ਰਹਿਣ ਲਈ ਕਮਰਾ ਮਿਲਿਆ। ਮੈਂ ਉਹਦੀਆਂ ਆਦਤਾਂ ਤੋਂ ਛੇਤੀ ਹੀ ਅੱਕ ਗਿਆ। ਸ਼ਰਾਬ ਪੀਤਿਆਂ ਬਗੈਰ ਉਹ ਕਿਸੇ ਨਾਲ ਛੇਤੀ ਗੱਲ ਨਹੀਂ ਸੀ ਕਰਦਾ, ਤੜਕੇ ਸ਼ੁਰੂ ਹੋ ਜਾਂਦਾ। ਮੇਰੀ ਉਹਦੇ ਨਾਲ ਘੱਟ ਹੀ ਰਾਸ ਰਲਦੀ, ਪਰ ਮੈਂ ਅਕਸਰ ਉਹਦੀਆਂ ਜੇਬਾਂ ਦਰਾਮਾਂ ਨਾਲ ਭਰੀਆਂ ਵੇਖਦਾ। ਮੈਂ ਹੈਰਾਨ ਸਾਂ ਕਿ ਉਹਦੇ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ ਆ। ਮੈਂ ਮਹੀਨੇ ਬਾਅਦ ਘਰ ਪੈਸੇ ਭੇਜਣ ਜੋਗਾ ਹੁੰਦਾ ਤੇ ਉਹ ਮਹੀਨੇ 'ਚ 2-4 ਵਾਰ ਪੈਸੇ ਭੇਜ ਦਿੰਦਾ। ਆਖਰ ਉਹਦੇ ਕੋਲ ਇੰਨੇ ਰੁਪਈਆਂ ਦਾ ਜੁਗਾੜ ਕਿੱਥੋਂ ਆਉਂਦਾ? ਮੈਂ ਉਹਦੇ 'ਤੇ ਨਜ਼ਰ ਰੱਖਣ ਲੱਗਾ। ਉਹਦੇ 2 ਨੰਬਰ ਦੇ ਧੰਦਿਆਂ ਬਾਰੇ ਮੇਰਾ ਮੱਥਾ ਠਣਕਿਆ, ਪਰ ਫਿਰ ਸੋਚਦਾ, ਜੇ ਉਹਦੇ ਕੋਲ ਇੰਨਾ ਪੈਸਾ ਬਣਦਾ ਮਹੀਨੇ ਦਾ, ਫਿਰ ਉਹ ਕਿਉਂ ਬੈਠਾ ਇੱਥੇ? ਕਿਤੇ ਹੋਰ ਵਧੀਆ ਥਾਂ 'ਤੇ ਵੀ ਰਹਿ ਸਕਦਾ। ਫਿਰ ਹੌਲੀ-ਹੌਲੀ ਗੱਲ ਮੇਰੇ ਪੱਲੇ ਪਈ ਕਿ ਉਹਨੇ ਆਪਣੀ ਇਸ ਡਰਾਈਵਰੀ ਦੇ ਨਾਂ ਹੇਠ ਹੀ ਤਾਂ ਆਪਣਾ 2 ਨੰਬਰ ਦਾ ਧੰਦਾ ਰੋੜ੍ਹਿਆ ਹੋਇਆ। ਉਹ ਡਰਾਈਵਰੀ ਤਾਂ ਗੁਰਨਾਮ ਚਾਚੇ ਦੀ ਕਰਦਾ, ਪਰ ਨਾਲੋਂ ਨਾਲ ਉਹਦੀ ਗੱਡੀ ਰਾਹੀਂ ਸ਼ਰਾਬ ਇੱਧਰ ਉੱਧਰ ਕਰਨ ਦਾ ਕੰਮ ਵੀ ਸਿਰੇ ਚੜ੍ਹ ਜਾਂਦਾ। ਇੱਕ ਵਾਰ ਮੇਰੇ ਲਹੂ ਨੇ ਉਬਾਲਾ ਮਾਰਿਆ ਕਿ ਇਹ ਇੱਕ ਸਾਊ ਬੰਦੇ ਨੂੰ ਧੋਖਾ ਦੇ ਰਿਹਾ। ਪਰ ਫਿਰ ਪਤਾ ਨਹੀਂ ਕਿਵੇਂ ਮੇਰੇ ਵਿਚਾਰਾਂ ਨੂੰ ਵੀ ਲਾਲਚ ਦਾ ਕੀੜਾ ਕੁਤਰਨ ਲੱਗਿਆ। ਮੈਂ ਸੋਚਾਂ ਬੁਣਨ ਲੱਗਿਆ ਕਿ ਕਿਉਂ ਨਾ ਮੈਂ ਵੀ ਇਹਦੇ ਵਾਂਗੂ ਪੈਸੇ ਕਮਾਵਾਂ। ਇੱਕ ਵਾਰ ਤਕੜਾ ਹੱਥ ਮਾਰ ਕੇ ਆਪਣੇ ਪਿੰਡ ਦਾ ਰਾਹ ਫੜਾਂ, ਫਿਰ ਉੱਥੇ ਕੋਈ ਜੁਗਾੜ ਸ਼ੁਰੂ ਕਰਾਂ ਇਸ ਰੁਪਏ ਨਾਲ, ਮੇਰੇ ਮਾਪੇ ਵੀ ਕੋਈ ਸੌਖੇ ਹੋਣ। ਹੁਣ ਮੇਰੀ ਆਪਣੀ ਗਰਜ ਕਰਕੇ ਉਹਦੇ ਨਾਲ ਸੋਹਣੀ ਬਣਨ ਲੱਗੀ। ਮੇਰੇ ਤੇ ਮੇਰਾ ਸਵਾਰਥ ਭਾਰੂ ਹੋ ਗਿਆ। ਉਹਨੂੰ ਵੀ ਮੇਰੀ ਲੋੜ ਸੀ, ਇਹ ਉਹ ਵੀ ਸਮਝ ਗਿਆ ਸੀ। ਉਹ ਵੀ ਮੈਨੂੰ ਖੁਸ਼ ਕਰਨ ਲਈ ਕਦੇ ਕੋਈ ਕੱਪੜਾ ਲੱਤਾ ਲੈ ਦਿੰਦਾ ਤੇ ਕਦੇ ਕਿਸੇ ਚੰਗੀ ਥਾਂ ਖਾਣ ਪੀਣ ਤੁਰੇ ਹੁੰਦੇ ਆਪਾਂ ਦੋਵੇਂ। ਉਹਦੀ ਸ਼ਰਾਬ ਹੁਣ ਮੇਰੀਆਂ ਨਾਸਾਂ ਨੂੰ ਚੜ੍ਹਨੀ ਬੰਦ ਹੋ ਗਈ। ਸ਼ਰਾਬ ਦੇ ਸਰੂਰ ਵਿੱਚ ਉਹ ਮੈਨੂੰ ਚੰਗਾ ਲੱਗਦਾ, ਕਿਉਂਕਿ ਉਹ ਆਪਣੇ ਮਨ ਦੀਆਂ ਸਾਰੀਆਂ ਤੰਦਾਂ ਮੇਰੇ ਸਾਹਮਣੇ ਢਿੱਲੀਆਂ ਕਰ ਦਿੰਦਾ ਤੇ ਸਾਡੇ ਵਿਚਲੇ ਸਾਰੇ ਓਹਲੇ ਚੁੱਕੇ ਜਾਂਦੇ।
ਉਹ ਮੈਨੂੰ ਆਪਣੇ ਉਹ ਰਾਜ਼ ਵੀ ਦੱਸ ਬੈਠਦਾ ਜਿਹਦੇ ਬਾਰੇ ਦਿਨ ਦੇ ਚਾਨਣ ਵਿੱਚ ਗੱਲ ਛੇੜਨ ਤੋਂ ਕਤਰਾਉਂਦਾ। ਹੁਣ ਉਹ ਮੇਰੇ ਲਈ ਖਾਸ ਸੀ ਤੇ ਮੈਂ ਉਹਦੇ ਲਈ। ਤਾਰੀ ਸਾਡੇ ਲਾਗਿਓਂ ਮੋਰਿੰਡੇ ਤੋਂ ਸੀ। ਇੱਕ ਦਿਨ ਮੈਂ ਉਹਦੇ ਪਰਸ ਵਿੱਚ ਬਹੁਤ ਸੋਹਣੀ ਸੁਨੱਖੀ ਮੁਟਿਆਰ ਦੀ ਇੱਕ ਤਸਵੀਰ ਵੇਖੀ। ਮੈਂ ਤਸਵੀਰ ਪਰਸ ਵਿੱਚੋਂ ਕੱਢ ਕੇ ਉਹਦੇ ਸਾਹਮਣੇ ਕਰਦਿਆਂ ਪੁੱਛਿਆ, "ਓਏ ਕੌਣ ਆ ਜਨਾਬ, ਸਾਨੂੰ ਕਦੇ ਦੱਸਿਆ ਹੀ ਨਹੀਂ।" ਉਹ ਹੱਸਦਾ ਹੋਇਆ ਮੇਰੇ ਹੱਥੋਂ ਤਸਵੀਰ ਫੜਦਿਆਂ ਆਖਣ ਲੱਗਿਆ, "ਉਹ ਤੇਰੀ ਭਾਬੀ ਤੋਂ ਬਿਨਾਂ ਕਿਹਦੀ ਫੋਟੋ ਆਪਣੀ ਬੁੱਕਲ 'ਚ ਲੈ ਕੇ ਘੁੰਮ ਸਕਦਾ ਤੇਰਾ ਯਾਰ? ਮੈਨੂੰ ਤਾਂ ਇਸ ਫੋਟੋ 'ਚੋਂ ਹੀ ਉਹਦਾ ਨਿੱਘ ਚੜ੍ਹਿਆ ਰਹਿੰਦਾ, ਤਾਂ ਹੀ ਆਪਣੇ ਸੀਨੇ ਤੋਂ ਦੂਰ ਨਹੀਂ ਹੋਣ ਦਿੰਦਾ ਕਦੇ।" ਹਾਏ ਹਾਏ, ਅੱਗੇ ਤਾਂ ਕਦੇ ਮੇਰੇ ਯਾਰ ਨੇ ਦੱਸਿਆ ਨਹੀਂ, ਮੈਂ ਛੇੜਦਿਆਂ ਕਿਹਾ। ਉਹ ਦੱਸਣਾ ਕੀ, ਹਾਲੇ ਤਾਂ ਮੰਗਣਾ ਹੋਇਆ। ਵਿਆਹ 'ਚ ਤਾਂ ਤੁਸੀਂ ਭੰਗੜੇ ਪਾਉਣੇ ਆ ਯਾਰਾਂ ਦੋਸਤਾਂ ਨੇ ਮਿਲ ਕੇ। ਕਈ ਵਾਰ ਦਾਰੂ ਦੀ ਲੋਰ ਵਿੱਚੋਂ ਮੈਨੂੰ ਤਸਵੀਰ ਦਿਖਾ ਕੇ ਆਖਦਾ, ਹੁਣ ਮੇਰਾ ਪੱਕਾ ਮਕਾਨ ਬਣ ਗਿਆ। 4 ਸਾਲ ਹੋ ਚੱਲੇ ਇੱਥੇ ਧੱਕੇ ਖਾਂਦਿਆਂ ਨੂੰ ਵੀਰੇ। ਕੋਈ ਨਹੀਂ ਵੇਖਦਾ ਲਹੂ ਦੇ ਪਸੀਨੇ ਬਣ ਮੱਥੇ ਤੇ ਉੱਭਰੀਆਂ ਚਮਕੀਲੀਆਂ ਬੂੰਦਾਂ ਨੂੰ। ਇੱਥੇ ਕੋਈ ਨਹੀਂ ਪੁੱਛਦਾ ਬਈ ਢਿੱਡ ਭੁੱਖਾ ਹੈ ਕਿ ਰੱਜ ਗਿਆ। ਬੰਦੇ ਦਾ ਰੱਜ ਕੇ ਲਹੂ ਪੀਂਦੇ ਆ। ਐ ਬਥੇਰਾ ਪਸੀਨਾ ਝਾੜਿਆ, ਪਰ ਹੱਥ ਪੱਲੇ ਕੁਝ ਨਹੀਂ ਆਉਂਦਾ। ਬਾਪੂ ਨੇ ਉਧਾਰ ਚੁੱਕ ਘੱਲਿਆ ਸੀ ਮੈਨੂੰ। ਵੱਡੀ ਭੈਣ ਦੇ ਵਿਆਹ ਦਾ ਕਰਜ਼ਾ ਹਾਲੇ ਸਿਰ ਖੜ੍ਹਾ ਸੀ ਜਦ ਮੈਂ ਘਰੋਂ ਤੁਰਿਆ। ਉਹ ਫਿੱਸ ਪੈਂਦਾ ਤੇ ਫਿਰ ਕਿੰਨੀ ਦੇਰ ਚੁੱਪ ਕਰਕੇ ਬੈਠਾ ਰਹਿੰਦਾ। ਤਕੜਾ ਜਿਹਾ ਪੈਗ ਲਾ ਮੁੜ ਸ਼ੁਰੂ ਹੋ ਜਾਂਦਾ। ਆ ਜਦੋਂ ਮੈਂ ਘਰੋਂ ਤੁਰਿਆ, ਬੀਬੀ ਨੇ ਭਰੀਆਂ ਅੱਖਾਂ ਨਾਲ ਤਰਲਾ ਜਿਹਾ ਲਿਆ, ਪੁੱਤ ਤੇਰੇ ਪਿਓ ਦੀ ਪਿੱਠ ਸਾਰੀ ਉਮਰ ਕਰਜ਼ੇ ਨੇ ਸਿੱਧੀ ਨਾ ਹੋਣ ਦਿੱਤੀ। ਉਹ ਜੇਠਾ ਪੁੱਤ ਹੋਣ ਦਾ ਜੁਰਮਾਨਾ ਭੁਗਤਦਾ ਰਿਹਾ ਸਾਰੀ ਉਮਰ। ਪਹਿਲਾਂ ਦੋ ਭੈਣਾਂ ਦਰੋਂ ਸਹੁਰੇ ਭੇਜੀਆਂ, ਫਿਰ ਭਰਾ ਵਿਆਹਿਆ। ਸਾਰੇ ਆਪੋ ਆਪਣੇ ਘਰ ਮੌਜਾਂ 'ਚ। ਇੱਥੇ ਸਾਡਾ ਵਾਲ-ਵਾਲ ਵਿੰਨ੍ਹਿਆ ਪਿਆ। ਪੁੱਤ ਤੂੰ ਦੇਖੀਂ ਹੁਣ, ਸੋਚੀਂ ਆਪਣੇ ਪਿਓ ਬਾਰੇ। ਉਹ ਆਪਣਾ ਢਿੱਡ ਮੇਰੇ ਕੋਲ ਫਰੋਲ ਲੈਂਦਾ। ਮੈਂ ਵੀ ਆਪਣੀ ਹੁਣ ਤੱਕ ਦੀ ਜ਼ਿੰਦਗੀ ਦਾ ਕੱਲਾ-ਕੱਲਾ ਪੰਨਾ ਖੋਲ੍ਹ ਰੱਖਿਆ ਉਹਦੇ ਮੂਹਰੇ। ਇੱਕ ਦਿਨ ਗੱਲਾਂ ਗੱਲਾਂ ਵਿੱਚ ਆਖਣ ਲੱਗਿਆ, ਤੂੰ ਆਪ ਵੇਖ, ਜਦ ਮੈਂ ਇੱਧਰ ਆਇਆ ਪਹਿਲੇ 2 ਕੁ ਸਾਲਾਂ 'ਚ ਤਾਂ ਸਾਡੇ ਘਰ ਦੀ ਰੋਟੀਓਂ ਮਸਾਂ ਤੁਰਦੀ ਰਹੀ। ਜਦ ਹੱਕ ਹਲਾਲ ਦੀ ਕਮਾਈ ਰੋਟੀ ਦੀ ਬੁਰਕੀ ਵੀ ਪੂਰੀ ਨਾ ਦੇ ਸਕੇ ਤਾਂ ਫੇਰ ਬੰਦਾ ਹੋਰ ਰਾਹ ਨਾ ਫੜੇ ਤਾਂ ਕੀ ਕਰੇ? ਫੇਰ ਆਪਾਂ ਵੀ ਰਾਹ ਬਦਲ ਲਿਆ। ਮੈਂ ਉਹਦੀਆਂ ਗੱਲਾਂ ਗੌਰ ਨਾਲ ਸੁਣ ਰਿਹਾ ਸਾਂ। ਐਨੇ ਨੂੰ ਉਹ ਮੁੜ ਡੂੰਘਾ ਸਾਹ ਭਰ ਕੇ ਆਖਣ ਲੱਗਿਆ, ਹੁਣ ਇਹਨਾਂ 2 ਸਾਲਾਂ 'ਚ ਸਾਡੇ ਘਰ ਨਾਲ ਲੱਗਦੀ ਮਲੂਕੇ ਬੁੜ੍ਹੇ ਦੀ 6 ਵਿਸਵੇ ਥਾਂ ਦਾ ਸੌਦਾ ਕਰ ਘਰ ਛੱਤ ਲਿਆ। ਸਾਡੇ ਘਰ ਦੀ ਛੱਤ ਪੱਕੀ ਹੋ ਗਈ ਹੈ। ਬਰਸਾਤਾਂ ਦੇ ਦਿਨਾਂ 'ਚ ਚੋਂਦੀਆਂ ਛੱਤਾਂ ਥੱਲੇ ਥਾਂ ਥਾਂ ਭਾਂਡੇ ਧਰਨ ਤੇ ਵਰ੍ਹਦੇ ਮੀਂਹ ਵਿੱਚ ਬੀਬੀ ਭਾਪੇ ਨੂੰ ਕੋਠੇ ਤੇ ਗੇੜੇ ਮਾਰਨ ਤੋਂ ਹੁਣ ਛੁਟਕਾਰਾ ਮਿਲਿਆ ਹੈ। ਸੁੱਖ ਨਾਲ ਭੈਣ ਦੇ ਵਿਆਹ ਦੇ ਕਰਜ਼ੇ ਦੀ ਪੰਡ ਸਿਰੋਂ ਲੱਥੀ ਹੈ।
ਐਤਕੀ ਤਾਂ ਮੇਰੇ ਵਿਆਹ ਲਈ ਗਹਿਣੇ ਗੱਟੇ ਵੀ ਬੀਬੀ ਨੇ ਜੋੜ ਲਏ ਆ। ਹੁਣ ਤਾਂ ਤਿਆਰੀਆਂ ਫੁੱਲਾਂ ਵਾਲੀ ਗੱਡੀ 'ਚ ਉਹਨੂੰ ਲਿਆਉਣ ਦੀਆਂ, ਜਿਹਨੂੰ ਵੇਖ ਕੇ ਮੈਂ ਅੱਖਾਂ ਝਪਕਣੀਆਂ ਭੁੱਲ ਜਾਂਦਾ ਤੇ ਦਿਲ ਕਰਦਾ ਉਹਨੂੰ ਵੇਖਦਾ ਹੀ ਰਹਾਂ। ਬੀਬੀ ਨੂੰ ਕਹਿਣਾ, ਇਹਨਾਂ ਨਰਾਤਿਆਂ ਦਾ ਸਾਹਾ ਬੰਨ੍ਹ ਲਓ, ਹੁਣ ਨਹੀਂ ਹੋਰ ਸਬਰ ਹੁੰਦਾ। ਓਏ ਤੈਨੂੰ ਪਤਾ ਤੇਰੀ ਹੋਣ ਵਾਲੀ ਭਰਜਾਈ ਮੇਰੀ ਭੂਆ ਦੀ ਨੂੰਹ ਦੀ ਭੈਣ ਆ। ਭੂਆ ਦੇ ਮੁੰਡੇ ਦੇ ਵਿਆਹ ਤੇ ਉਹਨੂੰ ਗੁਲਾਬੀ ਸੂਟ 'ਚ ਮੈਂ ਵੇਖਦਾ ਹੀ ਰਹਿ ਗਿਆ ਸਾਂ। ਸਾਰੇ ਵਿਆਹ 'ਚ ਮੇਰੀ ਨਿਗਾਹ ਉਹਦੇ ਦੁਆਲੇ ਹੀ ਰਹੀ। ਉਦੋਂ ਉੱਥੇ ਹੀ ਉਹਨੇ ਮੇਰੇ ਦਿਲ ਤੇ ਮੋਹਰ ਲਾ ਦਿੱਤੀ ਆਪਣੇ ਨਾਂ ਦੀ। ਪਰ ਆਪਣੇ ਘਰ ਦੇ ਹਾਲਾਤ ਵੇਖ ਮੈਂ ਉਹਦੇ ਅੱਗੇ ਆਪਣੇ ਪਿਆਰ ਦਾ ਇਜ਼ਹਾਰ ਕਦੇ ਨਾ ਕਰ ਸਕਿਆ। ਉਹ ਬੋਲਦਾ ਬੋਲਦਾ ਰੁਕ ਗਿਆ। ਉਦੋਂ ਉੱਥੇ ਹੀ ਉਹਨੇ ਮੇਰੇ ਦਿਲ ਤੇ ਮੋਹਰ ਲਾ ਦਿੱਤੀ ਆਪਣੇ ਨਾਂ ਦੀ, ਪਰ ਆਪਣੇ ਘਰ ਦੇ ਹਾਲਾਤ ਵੇਖ ਮੈਂ ਉਹਦੇ ਅੱਗੇ ਆਪਣੇ ਪਿਆਰ ਦਾ ਇਜ਼ਹਾਰ ਕਦੇ ਕਰ ਨਾ ਸਕਿਆ। ਉਹ ਬੋਲਦਾ ਬੋਲਦਾ ਰੁਕ ਗਿਆ। ਮੈਂ ਹੈਰਾਨੀ ਨਾਲ ਪੁੱਛਿਆ, ਫਿਰ ਸਾਕ ਕਿਵੇਂ ਸਿਰੇ ਚੜ੍ਹਿਆ? ਉਹ ਹੁੱਬ ਕੇ ਬੋਲਿਆ, ਇਹੋ ਤਾਂ ਗੱਲ ਹੈ ਯਾਰ, ਜਿਹਦੇ ਨਾਲ ਸੰਜੋਗ ਜੁੜੇ ਹੁੰਦੇ ਆ ਉਹਨੇ ਹੀ ਆਉਣਾ ਹੁੰਦਾ ਤੁਹਾਡੀ ਜ਼ਿੰਦਗੀ 'ਚ। ਮੇਰੇ ਸੰਜੋਗ ਸੀ ਉਹਦੇ ਨਾਲ ਜੁੜੇ ਹੋਏ ਪੱਕੇ। ਭੂਆ ਦੀ ਨੂੰਹ ਨੇ ਆਪ ਹੀ ਗੱਲ ਤੋਰੀ ਮੇਰੀ ਬੀਬੀ ਨਾਲ। ਜਦ ਬੀਬੀ ਨੇ ਮੈਨੂੰ ਪੁੱਛਿਆ, ਮੈਂ ਤਾਂ ਝੱਟ ਹਾਮੀ ਭਰ ਦਿੱਤੀ। ਹੁਣ 2 ਸਾਲ ਹੋ ਚੱਲੇ ਆ ਗੱਲ ਤੋਰੀ ਨੂੰ। ਜਦੋਂ ਤਾਰੀ ਇੰਜ ਗੱਲਾਂ ਕਰਦਾ, ਉਹਦੇ ਚਿਹਰੇ ਦਾ ਰੰਗ ਖਿੜ ਜਾਂਦਾ। ਅੱਖਾਂ 'ਚ ਆਈ ਲਿਸ਼ਕੋਰ ਨਾਲ ਉਹ ਪਹਿਲਾਂ ਨਾਲੋਂ ਵੀ ਵੱਧ ਸੁਨੱਖਾ ਲੱਗਣ ਲੱਗਦਾ। ਇੱਕ ਦਿਨ ਅੱਧੀ ਰਾਤ ਮੈਨੂੰ ਇੱਕ ਸੁਪਨੇ ਨੇ ਅਜਿਹਾ ਹਲੂਣਿਆ ਕਿ ਮੇਰੀ ਲੋਰ ਨਾਲ ਉਹ ਉੱਠ ਬੈਠਿਆ। ਮੈਨੂੰ ਬਿੱਕਰ ਤੇ ਲਾਲੀ ਗੋਲੀਆਂ ਨਾਲ ਭੁੰਨੇ ਹੋਏ ਦਿਖਾਈ ਦਿੱਤੇ। ਮੇਰਾ ਮੂੰਹ ਸੁੱਕ ਗਿਆ, ਜੀਭ ਤਾਲੂਏ ਨਾਲ ਲੱਗੀ। ਕਿੰਨਾ ਚਿਰ ਮੇਰੀ ਸੁਤਾ ਛੱਤ ਵੱਲ ਲੱਗੀ ਰਹੀ। ਉਸ ਤੋਂ ਬਾਅਦ ਜਿਵੇਂ ਨੀਂਦ ਮੈਥੋਂ ਰੁੱਸ ਦੂਰ ਭੱਜ ਗਈ। ਜਦੋਂ ਕਿੰਨੀ ਦੇਰ ਤਾਈਂ ਮੈਂ ਪਾਸੇ ਮਾਰਦਾ ਰਿਹਾ, ਤਾਰੀ ਨੇ ਇੱਕ ਪੈਗ ਬਣਾ ਗਲਾਸ ਮੇਰੇ ਮੂਹਰੇ ਕਰ ਦਿੱਤਾ। ਮੈਂ ਮਿੰਨਤ ਜਿਹੀ ਕੀਤੀ, ਯਾਰ ਮੈਂ ਅੱਜ ਤਾਈਂ ਕਦੇ ਮੂੰਹ ਨੂੰ ਨਹੀਂ ਲਾਈ, ਮੈਂ ਨਹੀਂ ਪੀਣੀ। ਓਏ ਤੂੰ ਇੱਕ ਵਾਰ ਪੀ ਕੇ ਦੇਖ, ਬਹੁਤ ਨਜ਼ਾਰੇ ਵਾਲੀ ਚੀਜ਼ ਹੈ। ਉਹ ਨਹੀਂ ਯਾਰ, ਮੈਂ ਨਹੀਂ ਪੀਂਦਾ। ਉਂਝ ਵੀ ਕਹਿੰਦੇ ਇੱਕ ਵਾਰ ਜਿਹੜੇ ਬੰਦੇ ਦੇ ਮੂੰਹ ਨੂੰ ਲੱਗ ਜਾਵੇ ਤਾਂ ਉਹਦਾ ਖਹਿੜਾ ਨਹੀਂ ਛੱਡਦੀ ਛੇਤੀ ਕੀਤੇ। ਉਹ ਲੈ, ਤੂੰ ਕਿਹੜਾ ਨਿੱਤ ਦਾ ਸ਼ਰਾਬੀ ਬਣਨਾ, ਤੈਨੂੰ ਕਿਹੜਾ ਕੰਜਰ ਕਹਿੰਦਾ ਬਾਟੇ ਭਰ ਭਰ ਪੀਣ ਨੂੰ, ਤੂੰ ਤਾਂ ਦਵਾਈ ਦੇ ਤੌਰ ਤੇ ਪੀਣੀ ਹੈ। ਉਹ ਡਾਕਟਰ ਵੀ ਕਹਿੰਦੇ ਇੱਕ ਦੋ ਪੈਗਾਂ ਨਾਲ ਕੁਝ ਨਹੀਂ ਹੁੰਦਾ, ਦੇਖੀਂ ਤੇਰੀ ਸਾਰੀ ਥਕਾਵਟ ਲਹਿ ਜਾਣੀ ਹੈ, ਨਾਲੇ ਨੀਂਦ ਵੀ ਸੋਹਣੀ ਆਊ। ਮੈਂ ਬਥੇਰੀ ਨਾਂਹ ਨੁੱਕਰ ਕੀਤੀ, ਪਰ ਫੇਰ ਪਤਾ ਨਹੀਂ ਮੈਨੂੰ ਕੀ ਹੋਇਆ। ਮੈਂ ਤਾਰੀ ਦੇ ਹੱਥੋਂ ਪੈਗ ਫੜ ਫਟਾਫਟ ਆਪਣੇ ਅੰਦਰ ਸੁੱਟਣ ਦੀ ਕੀਤੀ। ਸ਼ੁਰੂ ਸ਼ੁਰੂ ਵਿੱਚ ਇੱਕ ਪੈਗ, ਫਿਰ ਦੋ, ਹੌਲੀ ਹੌਲੀ ਪੈਗਾਂ ਦੀਆਂ ਗਿਣਤੀਆਂ ਮਿਣਤੀਆਂ ਭੁੱਲਣ ਲੱਗੀਆਂ ਤੇ ਬੋਤਲ ਦਾ ਪਤਾ ਲੱਗਣਾ ਵੀ ਬੰਦ ਹੋ ਗਿਆ ਕਿ ਕਦੋਂ ਮੁੱਕ ਜਾਂਦੀ। ਸ਼ਰਾਬ ਪੀਣ ਤੋਂ ਬਾਅਦ ਮੈਂ ਅਕਸਰ ਕਿਰਨਜੀਤ ਨੂੰ ਯਾਦ ਕਰਦਾ।
ਲੈ ਹੁਣ ਮੈਂ ਪੀਣ ਲੱਗ ਪਿਆ, ਤੇਰੇ ਕਰਕੇ ਸ਼ਰਾਬੀ ਵੀ ਬਣ ਗਿਆ। ਕਦੇ ਆਪਣੇ ਆਪ ਨੂੰ ਲਾਹਨਤਾਂ ਪਾਉਂਦਾ। ਉਸ ਵਿਚਾਰੀ ਦਾ ਕੀ ਕਸੂਰ? ਬਿਨਾਂ ਗੱਲੋਂ ਹਰ ਵਾਰ ਉਹਨੂੰ ਦੋਸ਼ੀ ਕਰਾਰ ਦਿੰਦਾ। ਕੇਸ ਕਤਲ ਕਰਵਾਏ, ਇਹ ਮੇਰੀ ਮਰਜ਼ੀ ਸੀ ਤੇ ਦੋਸ਼ੀ ਉਹ। ਪਰਦੇਸੀ ਹੋਇਆ ਆਪਣੇ ਅੰਦਰ ਬੈਠੇ ਗਿੱਦੜ ਦੇ ਕਹਿਣ ਤੇ, ਤੇ ਦੋਸ਼ੀ ਮੁੜ ਕਿਰਨਜੀਤ। ਸ਼ਰਾਬ ਆਪਣੀ ਗਰਜ ਨੂੰ ਪੀਣ ਲੱਗਿਆ, ਆਪਣੇ ਆਪ ਨੂੰ ਧੋਖਾ ਦੇਣ ਲਈ, ਆਪਣੇ ਅੰਦਰ ਬੈਠੇ ਗਿੱਦੜ ਨੂੰ ਸ਼ੇਰ ਬਣਾਉਣ ਦਾ ਭੁਲੇਖਾ ਸਿਰਜਣ ਲਈ, ਤੇ ਦੋਸ਼ੀ ਮੁੜ ਉਹੀ। ਉਸ ਰਾਤ ਅਜਿਹੀ ਪੀਤੀ ਕਿ ਮੁੜ ਕਦੇ ਉਤਰਨ ਹੀ ਨਾ ਦਿੱਤੀ। ਉਸ ਡਰਾਈਵਰ ਦੀ ਨੇੜਤਾ ਨੇ ਮੈਨੂੰ ਸ਼ਰਾਬ ਦੇ ਨੇੜੇ ਕਰ ਦਿੱਤਾ ਸੀ, ਐਨੀ ਨੇੜੇ ਕਿ ਜਿਸ ਸ਼ਰਾਬ ਨਾਲ ਮੈਂ ਕਦੇ ਨਫ਼ਰਤ ਕਰਦਾ ਸਾਂ, ਉਹ ਸ਼ਰਾਬ ਮੇਰੀਆਂ ਨਸਾਂ ਵਿੱਚ ਸਮਾਉਣ ਲੱਗੀ, ਹਿੱਸਾ ਬਣ ਗਈ ਮੇਰੇ ਲਹੂ ਦਾ। ਹੁਣ ਮੈਂ ਵੀ ਸ਼ਰਾਬ ਦੇ ਸਰੂਰ ਵਿੱਚ ਹਵਾਈ ਕਿਲੇ ਸਿਰਜਦਾ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।